ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਚੈਨਲ Nagra rishte junction. Screen ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ, ਸੋ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਇੱਕ ਆਪ ਜੀ ਨੂੰ ਬੇਨਤੀ ਆ ਵੀ ਸਾਡੇ ਕੋਲੇ ਕਾਲ ਦਿਨੇ ਕਰਨ ਦਾ ਟਾਈਮ ਨਹੀਂ, ਨਾ ਸੁਣਨ ਦਾ ਟਾਈਮ ਆ। ਸੋ ਕਿਰਪਾ ਕਰਕੇ ਜਿਹੜੇ ਵੀਰ ਨੇ, ਭੈਣ ਨੇ ਕੋਈ ਕਾਲ ਕਰਨੀ ਆ, ਸ਼ਾਮ ਨੂੰ 8 ਤੋਂ 9 ਕਰ ਸਕਦੇ ਨੇ ਜੀ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਸਾਡੇ ਕੋਲੇ ਜੋ ਡਾਟਾ ਆਇਆ, ਅਸੀਂ ਤੁਹਾਡੇ ਸਾਹਮਣੇ ਰੱਖਤਾ। ਉਹ ਠੀਕ ਆ ਜਾਂ ਗਲਤ ਆ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਸ ਲਈ ਰਿਸ਼ਤੇ ਦੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਆਪਣੇ ਤੌਰ ਤੇ ਪੂਰੀ ਘੋਖ ਪੜਤਾਲ ਕੀਤੀ ਜਾਵੇ ਜੀ।
ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਨਵਾਂ ਸ਼ਹਿਰ, PR Canada, ਜਨਮ 1995, ਕੱਦ 5 ਫੁੱਟ 4 ਇੰਚ, ਸਟੱਡੀ BCom India ਤੋਂ, ਪੜ੍ਹੀ ਲਿਖੀ ਲੜਕੀ ਹੈ ਜੀ। ਰਿਕੁਆਇਰਮੈਂਟ ਸੁਣੋ, ਸਿਰਫ ਕੈਨੇਡਾ PR work permit ਵਾਲੇ ਹੀ ਸੰਪਰਕ ਕਰਨ। ਨਵਾਂ ਸ਼ਹਿਰ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਤੋਂ ਬਿਨਾਂ ਕੋਈ ਹੋਰ ਸੰਪਰਕ ਨਾ ਕਰੇ। ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਸਿੱਧੂ ਗੋਤ, ਬਰਨਾਲਾ ਏਰੀਆ, ਵਰਕ ਪਰਮਿਟ ਤੇ UK, 1991 date of birth, 6 ਫੁੱਟ ਕੱਦ, ਸਟੱਡੀ BCA, property 7 ਏਕੜ, ਦੋ ਭਰਾ, ਕਾਫੀ ਕੋਸਟਲੀ ਪ੍ਰਾਪਰਟੀ ਹੈ ਜੀ ਇਹਨਾਂ ਦੀ। ਯੂਕੇ ਜਾਂ ਪੰਜਾਬ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਬਰਨਾਲਾ ਏਰੀਆ, ਜਨਮ 1997, 12 ਕਿੱਲੇ ਪ੍ਰਾਪਰਟੀ ਆ, ਦੋ ਭਰਾ ਨੇ। ਕਾਰਾਂ ਦੀ ਸੇਲ ਪਰਚੇਜ ਦਾ ਕੰਮ ਕਰਦੇ ਨੇ, ਖੇਤੀਬਾੜੀ ਕਰਦੇ ਨੇ, ਦੋਏ ਕੰਮ ਕਰਦੇ ਨੇ ਇਕੱਠੇ ਨਾਲੋਂ ਨਾਲ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਿਊਜ਼ੀਲੈਂਡ ਤੋਂ। ਸੈਣੀ ਸਿੱਖ ਲੜਕਾ, ਜਲੰਧਰ ਏਰੀਆ, PR New Zealand, 1999 date of birth, 5 foot 10 inch ਕੱਦ, diploma hotel and hospital New Zealand ਤੋਂ, ਜੌਬ ਕੀਵੀ ਕੰਟਰੈਕਟਰ ਨੇ ਜੀ ਇਹ, ਹਾਰਟੀਕਲਚਰਲ ਇੰਡਸਟਰੀ ਹੈ ਇਹਨਾਂ ਦੀ ਨਿਊਜ਼ੀਲੈਂਡ ਦੇ ਵਿੱਚ। ਆਪਣਾ ਲਾਨ ਆ ਇਹਨਾਂ ਦਾ, ਬਿਜ਼ਨਸ ਚਲਾਉਣ ਵਾਸਤੇ ਜੋ ਰੱਖਿਆ ਹੋਇਆ ਨਿਊਜ਼ੀਲੈਂਡ ਦੇ ਵਿੱਚ ਆ। ਆਪਣਾ ਘਰ ਵੀ ਇਹਨਾਂ ਦਾ ਨਿਊਜ਼ੀਲੈਂਡ ਦੇ ਵਿੱਚ ਆ। ਵਧੀਆ ਵੈਲ ਸੈਟਲਡ ਲੜਕਾ। ਪਿਤਾ ਰਿਟਾਇਰਡ ਨੇ, Chief Officer Superintendent Rail Coach Factory Kapurthala ਤੋਂ। ਭਰਾ ਮੈਰਿਡ ਆ ਆਸਟ੍ਰੇਲੀਆ। ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਨਿਊਜ਼ੀਲੈਂਡ ਤੋਂ ਜਾਂ ਇੰਡੀਆ ਤੋਂ ਹੋਵੇ, ਸੈਣੀ ਜਾਂ ਜੱਟ ਸਿੱਖ ਪਰਿਵਾਰ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਲੜਕੀ ਦਾ ਕੈਨੇਡਾ ਤੋਂ, ਨਾਮ ਕੌਰ, ਜੱਟ ਸਿੱਖ ਲੜਕੀ, ਬਰਾੜ ਗੋਤ, ਫਰੀਦਕੋਟ area, Canada, 1992 date of birth, 5 foot 4 inch ਕੱਦ, GNM basic nursing ਕੀਤੀ ਹੋਈ ਇਹਨਾਂ ਦੀ ਜੀ। Health Office Administration Personal Support Canada ਤੋਂ ਕੁਆਲੀਫਿਕੇਸ਼ਨ ਗੇਨ ਕੀਤੀ ਆ। ਕੈਨੇਡਾ ਵਿੱਚ ਜੌਬ ਕਰਦੀ ਆ ਬੇਟੀ ਇਹ, ਹੈਲਥ ਕੇਅਰ ਦੀ ਜੌਬ ਕਰਦੀ ਆ। ਲੜਕਾ ਵੈਸ਼ਨੂੰ ਪਰਿਵਾਰ ਤੋਂ ਹੋਵੇ, ਪੀਆਰ ਹੋਵੇ ਜਾਂ ਪੀਆਰ ਦੀ ਫਾਈਲ ਲੱਗੀ ਹੋਵੇ, ਪ੍ਰਾਪਰਟੀ 5-10 ਏਕੜ ਹੋਵੇ, ਵਧੀਆ ਜੌਬ ਕਰਦਾ ਹੋਵੇ। ਮੈਰਿਜ ਬਿਊਰੋ ਵਾਲੇ ਅਤੇ ਟਰੱਕ ਡਰਾਈਵਰ ਸੰਪਰਕ ਨਾ ਕਰਨ। ਫਰੀਦਕੋਟ ਤੋਂ 80 ਕਿਲੋਮੀਟਰ ਦੇ ਘੇਰੇ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਤੋਂ ਕੰਬੋਜ ਸਿੱਖ ਲੜਕਾ, Canada citizen, Lower Mainland British Columbia, qualification CA, chartered accountant, doing job as accountant in good company। ਵਧੀਆ ਕੰਪਨੀ ਵਿੱਚ ਬਤੌਰ ਅਕਾਊਂਟੈਂਟ ਜੌਬ ਕਰਦੇ ਨੇ। ਕੈਨੇਡਾ ਇਹਨਾਂ ਦਾ ਆਪਣਾ ਘਰ ਆ। ਵੈਲ ਐਜੂਕੇਟਡ ਫੈਮਿਲੀ ਹੈ ਜੀ ਇਹ। Parents doing class 1 government job in Punjab। ਮਾਤਾ ਪਿਤਾ ਕਲਾਸ 1 ਆਫੀਸਰ ਨੇ ਪੰਜਾਬ ਦੇ ਵਿੱਚ। ਪ੍ਰਾਪਰਟੀ ਜ਼ਮੀਨ ਇਹਨਾਂ ਕੋਲੇ, ਕੋਠੀ ਆ, ਪਲਾਟ ਨੇ। ਰਿਕੁਆਇਰਮੈਂਟ ਸੁਣੋ। ਲੜਕੀ ਕੈਨੇਡਾ ਸਿਟੀਜ਼ਨ ਜਾਂ ਪੀਆਰ, ਵਰਕ ਪਰਮਿਟ ਵਾਲੀ, ਪੜ੍ਹੀ ਲਿਖੀ, ਸੋਹਣੀ ਸੁਨੱਖੀ, ਪਰਿਵਾਰਕ ਕਦਰਾਂ ਕੀਮਤਾਂ ਨੂੰ ਸਮਝਣ ਵਾਲੀ ਹੋਵੇ, ਇਹੋ ਜਿਹੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਰਵਿਦਾਸੀਆ ਸਿੱਖ ਲੜਕਾ, 2004 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ, 10+2, 1 ਸਾਲ ਦਾ ਡੀਜ਼ਲ ਮਕੈਨਿਕ ਦਾ ਡਿਪਲੋਮਾ, ਸਾਈਪਰਸ ਤੋਂ ਇਹਨਾਂ ਨੇ ਸਟੱਡੀ ਕੀਤੀ ਆ। ਭੈਣ ਇਹਨਾਂ ਦੀ PR Canada. Need PR girl Australia, USA, Canada, UK, New Zealand। ਇਹਨਾਂ ਕੰਟਰੀਜ਼ ਤੋਂ ਕੋਈ ਲੜਕੀ ਪੀਆਰ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ। ਸਰਸਵਤ ਬ੍ਰਾਹਮਣ, ਲੜਕਾ ਮੋਦਗਿੱਲ ਮੰਗਲੀਕ ਆ ਲੜਕਾ ਇਹ, ਡੇਹਲੋਂ ਲੁਧਿਆਣਾ area, 1990 date of birth, 5 foot 8 inch ਕੱਦ, ਬੀਟੈਕ ਅਤੇ ਐਮਬੀਏ ਇਹਨਾਂ ਦੀ ਕੁਆਲੀਫਿਕੇਸ਼ਨ ਆ। Working as manager in company Ludhiana, ਲੁਧਿਆਣੇ ਵਿਖੇ ਜੌਬ ਕਰਦਾ ਬੇਟਾ। ਪੜ੍ਹੀ ਲਿਖੀ ਜਾਂ ਜੌਬ ਕਰਦੀ ਮੰਗਲੀਕ ਲੜਕੀ ਦੀ ਜ਼ਰੂਰਤ ਆ। ਕਿਸੇ ਵੀ ਜਨਰਲ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਰਾਮਗੜ੍ਹੀਆ ਸਿੱਖ ਲੜਕਾ, ਮਠਾੜੂ ਗੋਤ, ਫਰੀਦਕੋਟ area, 1999 date of birth, 5 foot 9 inch ਕੱਦ, ਪ੍ਰਾਪਰਟੀ 2 ਏਕੜ, ਆਪਣਾ ਬਿਜ਼ਨਸ ਆ, ਦੋ ਭੈਣਾਂ ਨੇ, ਇੱਕ ਮੈਰਿਡ ਆ। ਲੜਕੀ ਪਲੱਸ 2 ਜਾਂ ਗ੍ਰੈਜੂਏਟ ਹੋਵੇ, ਇਹੋ ਜਿਹੀ ਘਰੇਲੂ ਕੰਮ ਕਾਰ ਕਰਨ ਵਾਲੀ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਯੂਐਸਏ ਤੋਂ ਜੱਟ ਸਿੱਖ ਲੜਕਾ, ਧਾਮੀ ਗੋਤ, ਹੁਸ਼ਿਆਰਪੁਰ ਏਰੀਆ, ਯੂਐਸਏ ਸਿਟੀਜ਼ਨ, ਸਾਰਾ ਪਰਿਵਾਰ ਯੂਐਸਏ, 1993 ਡੇਟ ਆਫ ਬਰਥ, 6 ਫੁੱਟ ਕੱਦ, ਭਰਾ ਮੈਰਿਡ। ਪੜ੍ਹੀ ਲਿਖੀ ਸੁੰਦਰ ਲੜਕੀ ਦੀ ਜ਼ਰੂਰਤ ਆ। ਦੁਆਬਾ ਏਰੀਆ, ਜੱਟ ਸਿੱਖ ਪਰਿਵਾਰ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦੇ ਨੇ ਜਦੋਂ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਜੱਟ ਸਿੱਖ ਲੜਕਾ, ਵਰਕ ਪਰਮਿਟ ਤੇ ਕੈਨੇਡਾ, ਲੁਧਿਆਣਾ ਏਰੀਆ, 24 ਸਾਲ ਉਮਰ, 5 ਫੁੱਟ 9 ਇੰਚ ਕੱਦ, ਮਕੈਨੀਕਲ ਡਿਪਲੋਮਾ ਹੋਲਡਰ ਨੇ, ਜੌਬ ਕਰਦੇ ਨੇ ਪਲੰਬਿੰਗ ਦੀ ਕੈਨੇਡਾ ਵਿੱਚ। 4 ਕਿੱਲੇ ਪ੍ਰਾਪਰਟੀ ਆ, ਪਲਾਟ ਨੇ, ਦੋ ਭੈਣਾਂ ਨੇ, ਮੈਰਿਡ ਨੇ ਕੈਨੇਡਾ। ਮਾਤਾ ਪਿਤਾ ਸੁਪਰ ਵੀਜ਼ੇ ਤੇ ਕੈਨੇਡਾ ਨੇ। Need PR girl from Canada, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਅੰਮ੍ਰਿਤਧਾਰੀ, ਕੈਲਗਰੀ ਕੈਨੇਡਾ, ਪੰਜਾਬ ਜੀਰੇ ਤੋਂ ਬਿਲੋਂਗ ਕਰਦੇ ਨੇ ਜੀ ਇਹ। 2003 ਡੇਟ ਆਫ ਬਰਥ, 6 ਫੁੱਟ ਕੱਦ, 10+2 ਇੰਡੀਆ ਤੋਂ। ਅੰਮ੍ਰਿਤਧਾਰੀ ਪੀਆਰ ਲੜਕੀ ਦੀ ਜ਼ਰੂਰਤ ਆ। ਜੀਰੇ ਤੋਂ 30 ਕਿਲੋਮੀਟਰ ਦੇ ਘੇਰੇ ਵਾਲੇ ਨਾਲ ਸੰਪਰਕ ਕਰ ਸਕਦੇ ਨੇ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਢਿੱਲੋਂ ਗੋਤ, ਫਰੀਦਕੋਟ ਏਰੀਆ, ਪੁਰਤਗਾਲ ਰਿਹਾ ਲੜਕਾ ਪਹਿਲਾਂ ਇਹ, ਹੁਣ ਕੈਨੇਡਾ ਵਿਜ਼ਿਟ ਵੀਜ਼ੇ ਤੇ ਗਿਆ ਹੋਇਆ। 1997 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ, ਪ੍ਰਾਪਰਟੀ 2 ਕਿੱਲੇ, ਇੱਕ plot. Need educated and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੁਨਿਆਰ ਸਿੱਖ ਲੜਕਾ, ਸ੍ਰੀ ਅੰਮ੍ਰਿਤਸਰ ਸਾਹਿਬ, 1997 ਡੇਟ ਆਫ ਬਰਥ, 5 ਫੁੱਟ 8 ਇੰਚ ਕੱਦ, 10+2 ਕੁਆਲੀਫਿਕੇਸ਼ਨ, ਆਟੋ ਮਕੈਨਿਕ ਦੀ ਜੌਬ ਕਰਦੇ ਨੇ ਇਹ। ਪਿਤਾ ਜੀ ਪ੍ਰਾਪਰਟੀ ਐਡਵਾਈਜ਼ਰ ਨੇ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ।
ਕਰਮਪਾਲ ਸਿੰਘ ਰਾਮਗੜੀਆ ਸਿੱਖ ਲੜਕਾ, ਮਠਾੜੂ ਗੋਤ, ਬਟਾਲਾ area, 1990 date of birth, 5 foot 8 inch ਕੱਦ, BTech mechanical engineering qualification, occupation business ਕਰਦੇ ਨੇ। ਦੋ ਭੈਣਾਂ ਨੇ, ਮੈਰਿਡ ਨੇ, ਆਸਟ੍ਰੇਲੀਆ। ਪਿਤਾ ਜੀ ਬੈਂਕ ਅਫਸਰ ਰਿਟਾਇਰਡ ਨੇ ਬੈਂਕ ਆਫ ਇੰਡੀਆ ਤੋਂ। Need educated and beautiful girl ਇਹਨਾਂ ਦੀ ਰਿਕੁਆਇਰਮੈਂਟ ਆ। ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਕੈਨੇਡਾ ਤੋਂ ਜਸਨਪ੍ਰੀਤ ਸਿੰਘ ਸੁਨਿਆਰ ਸਿੱਖ ਲੜਕਾ, ਧੁੰਨਾ ਗੋਤ, ਮੋਗਾ, Canada PR, 1995 date of birth, 5 foot 11 inch ਕੱਦ, post graduation in quality engineering management Canada ਤੋਂ, ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇੰਡੀਆ ਤੋਂ, ITAD technician in quantum life cycle company। ਪਿਤਾ ਗੋਲਡ ਟੈਸਟ ਦੇ ਤੌਰ ਤੇ HDFC ਦੇ ਵਿੱਚ ਕੰਮ ਕਰਦੇ, ਨਾਲ ਦੀ ਨਾਲ ਉਹ ਇੱਕ ਗੋਲਡ ਸਮਿਥ ਦੀ ਦੁਕਾਨ ਚਲਾਉਂਦੇ ਨੇ। Need well qualified and beautiful girl, prefer Canada from goldsmith family। ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਸੁਨਿਆਰ ਬਰਾਦਰੀ ਨਾਲ ਸੰਬੰਧ ਰੱਖਦੀ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ। ਸਤਵੀਰ ਕਾਸ਼ਪ ਰਾਜਪੂਤ ਮਹਿਰਾ ਵੈਸ਼ਨੂ ਲੜਕਾ, ਬਰਨਾਲਾ area, 1993 date of birth, 5 foot 4 inch ਕੱਦ, ਡਾਟਾ ਐਂਟਰੀ ਆਪਰੇਟਰ ਨੇ ਸਿਵਲ ਹਸਪੀਟਲ ਬਰਨਾਲਾ ਵਿਖੇ। ਮਾਤਾ ਪਿਤਾ ਦਾ ਇਕੱਲਾ ਬੇਟਾ। Need educated house girl requirement ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਗਗਨਪ੍ਰੀਤ ਸਿੰਘ ਰਾਮਦਾਸੀਆ ਸਿੱਖ ਲੜਕਾ, ਬੰਗਾ ਗੋਤ, ਚੰਡੀਗੜ੍ਹ ਤੋਂ, ਕੈਨੇਡਾ ਬੇਟਾ ਇਹ, ਪੀਆਰ ਅਪਲਾਈ ਕੀਤੀ ਹੋਈ ਇਹਨਾਂ ਦੀ। 1998 ਡੇਟ ਆਫ ਬਰਥ, 6 ਫੁੱਟ ਕੱਦ, ਮੈਨੇਜਰ ਇਨ ਫੂਡ ਲਾਈਨ। ਇਹ ਲੜਕਾ ਹੁਣ ਅੱਜ ਕੱਲ੍ਹ ਇੰਡੀਆ ਆਇਆ ਹੋਇਆ ਹੈ। Need PR beautiful tall girl from Canada, Manitoba or from Punjab, Chandigarh। ਲੜਕੀ ਕੈਨੇਡਾ ਤੋਂ ਪੀਆਰ ਹੋਵੇ, ਮੈਨੀਟੋਬਾ ਜਾਂ ਫਿਰ ਚੰਡੀਗੜ੍ਹ ਦੇ ਨੇੜੇ ਤੇੜੇ ਨਾਲ ਸੰਬੰਧ ਰੱਖਦੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਕੈਨੇਡਾ ਤੋਂ। ਹਰਮਨਪ੍ਰੀਤ ਸਿੰਘ ਰਾਮਗੜੀਆ ਸਿੱਖ ਲੜਕਾ, ਕਰਨਾਲ, ਹਰਿਆਣਾ, ਪੀਆਰ ਕੈਨੇਡਾ।
27 ਸਾਲ ਉਮਰ, 5 ਫੁੱਟ 3 ਇੰਚ ਕੱਦ, 2 year diploma tourism from Canada, need educated girl from Canada। ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਲੜਕੀ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਕੈਨੇਡਾ ਤੋਂ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਗੁਰਪ੍ਰੀਤ ਸਿੰਘ ਖੱਤਰੀ ਸਿੱਖ ਲੜਕਾ, ਮੋਹਾਲੀ, PR Canada, 1998 date of birth, 6 ਫੁੱਟ ਕੱਦ। Mechatronic engineering degree holder from Canada, working as manufacturing engineer। ਮਾਤਾ ਪਿਤਾ, ਮਾਤਾ ਜੀ ਸੁਰਗਵਾਸ, ਦੋ ਭੈਣਾਂ ਮੈਰਿਡ। ਮਾਤਾ ਜੀ ਸੁਰਗਵਾਸ ਨੇ ਜੀ ਇਹਨਾਂ ਦੇ। Need BSc nursing, BTech or equivalent qualification, any general caste। ਲੜਕੀ ਦੀ ਬੀਐਸਸੀ ਨਰਸਿੰਗ ਕੀਤੀ ਹੋਵੇ, ਬੀਟੈਕ ਵਗੈਰਾ ਕੀਤੀ ਹੋਵੇ ਜਾਂ ਇਸ ਦੇ ਬਰਾਬਰ ਦੀ ਕੋਈ ਹੋਰ ਯੋਗਤਾ ਹੋਵੇ, ਕਿਸੇ ਵੀ ਜਨਰਲ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਅੰਜਮ ਰਾਮਪਾਲ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, 1995 date of birth, diploma in veterinary qualification, ਆਪਣਾ ਇਹਨਾਂ ਦੀ ਪੈਟ ਸ਼ਾਪ ਆ। ਮਾਤਾ ਪਿਤਾ ਸੁਰਗਵਾਸ ਨੇ, ਤਿੰਨ ਭਰਾ, ਉਹ ਮੈਰਿਡ ਨੇ। ਨੀਡ ਹਾਊਸ ਗਰਲ ਇਹਨਾਂ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਹਰਸ਼ ਵਰਮਾ, ਹਿੰਦੂ ਲੜਕਾ, ਬ੍ਰਿਟਿਸ਼ ਸਿਟੀਜ਼ਨ, ਇੰਗਲੈਂਡ ਦੇ ਵਿੱਚ ਆ ਲੜਕਾ ਇਹ ਜੀ। ਹਰਸ਼ ਵਰਮਾ, ਹਿੰਦੂ ਲੜਕਾ, British citizen, 1988 date of birth, 5 foot 10 inch ਕੱਦ, NVQ level 7, senior site inspector, diploma electrical engineering, gas engineering, ਇਹ ਤਿੰਨ ਤਰ੍ਹਾਂ ਦੀ ਕੁਆਲੀਫਿਕੇਸ਼ਨ ਆ ਬੇਟੇ ਕੋਲੇ। ਸਾਰੀ ਸਟੱਡੀ ਇਹਨਾਂ ਨੇ ਇੰਗਲੈਂਡ ਤੋਂ ਕੀਤੀ ਆ। ਬਿਜ਼ਨਸ ਓਨਰ ਨੇ ਲਿਮਟਿਡ ਕੰਪਨੀ ਦੇ ਇਹ। ਇੰਗਲੈਂਡ ਆਪਣਾ ਘਰ ਇਹਨਾਂ ਦਾ, ਲਗਜ਼ਰੀ ਵਹੀਕਲ ਵਗੈਰਾ, ਵੈਲ ਸੈਟਲਡ ਲੜਕਾ ਇਹ। ਪਿਤਾ ਸਰਕਾਰੀ ਜੌਬ ਤੋਂ ਰਿਟਾਇਰਡ ਨੇ, ਇੱਕ ਭੈਣ ਇੱਕ ਭਰਾ, ਸਾਰੇ ਇੰਗਲੈਂਡ ਨੇ। Need girl from England, citizen, PR, work permit, student visa, ਕਿਸੇ ਵੀ ਸਟੇਟਸ ਤੇ ਹੋ ਸਕਦੀ ਹੈ ਇਹਨਾਂ ਚੋਂ, ਔਰ ਜਾਂ ਫਿਰ India, well qualified and beautiful, caste no matter, religion Hindu or Sikh, no problem। ਜਾਂ ਤਾਂ ਲੜਕੀ ਇੰਗਲੈਂਡ ਤੋਂ ਹੋਵੇ, citizen, PR, work permit, student visa, ਕਿਸੇ ਵੀ ਸਟੇਟ ਤੇ ਹੋਵੇ, ਜਾਂ ਫਿਰ ਇੰਡੀਆ ਤੋਂ ਕੁਆਲੀਫਾਈਡ, ਪੜ੍ਹੀ ਲਿਖੀ, ਸੋਹਣੀ ਸੁਨੱਖੀ ਲੜਕੀ ਹੋਵੇ, ਹਿੰਦੂ ਪਰਿਵਾਰ ਤੋਂ ਹੋ ਸਕਦੀ ਆ, ਸਿੱਖ ਪਰਿਵਾਰ ਤੋਂ ਹੋ ਸਕਦੀ ਆ, ਇਹਦੇ ਵਿੱਚ ਇਹਨਾਂ ਨੂੰ ਕੋਈ ਅੜਚਣ ਨਹੀਂ। ਸਕਰੀਨ ਤੇ ਇੰਗਲੈਂਡ ਦਾ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ ਕੈਨੇਡਾ ਤੋਂ। ਜੱਟ ਸਿੱਖ ਲੜਕਾ ਢਿੱਲੋਂ ਵੈਸ਼ਨੂ, ਲੁਧਿਆਣਾ area, PR Canada, 1997 date of birth, 6 ਫੁੱਟ ਕੱਦ, ਵਧੀਆ ਕੁਆਲੀਫਿਕੇਸ਼ਨ ਆ, ਟਰੱਕ ਡਰਾਈਵਰ ਦੀ ਜੌਬ ਕਰਦੇ ਨੇ, 6 ਕਿੱਲੇ ਪ੍ਰਾਪਰਟੀ ਆ। Need PR work permit girl from Canada or well qualified from India, has height 5.5 and 5.6। ਲੜਕੀ ਕੈਨੇਡਾ ਦੀ ਪੀਆਰ ਵਰਕ ਪਰਮਿਟ ਤੇ ਹੋਵੇ ਜਾਂ ਫਿਰ ਇੰਡੀਆ ਦੇ ਵਿੱਚੋਂ ਵਧੀਆ ਪੜ੍ਹੀ ਲਿਖੀ ਹੋਵੇ, ਕੱਦ 5 ਫੁੱਟ 5 ਜਾਂ 5 ਫੁੱਟ 6 ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਦੀਪਕ ਪ੍ਰਤਾਪ ਸਿੰਘ, ਜੱਟ ਸਿੱਖ ਸ਼ੇਰਗਿੱਲ ਲੜਕਾ, ਸ੍ਰੀ ਅੰਮ੍ਰਿਤਸਰ ਸਾਹਿਬ, ਕੈਨੇਡਾ ਤੋਂ। 2000 ਇਹਨਾਂ ਦੀ ਡੇਟ ਆਫ ਬਰਥ ਆ, 10+2 ਮੈਡੀਕਲ ਸਟਰੀਮ ਫਰੋਮ ਡਲਹੌਜ਼ੀ, LMIA। Father ਸਾਹਿਬ ਇਹਨਾਂ ਦੇ ਆਰਮੀ ਤੋਂ ਰਿਟਾਇਰ ਨੇ ਮੈਡੀਕਲ ਲਾਈਨ ਦੇ ਵਿੱਚੋਂ। ਭੈਣ ਭਰਾ ਇਹਨਾਂ ਦੇ ਕੈਨੇਡਾ ਨੇ, ਇੱਕ ਭੈਣ ਮੈਰਿਡ ਆ, ਉਹ ਇੰਡੀਆ ਵਿੱਚ ਆ। ਇੱਕ ਭੈਣ ਇੰਡੀਆ ਦੇ ਵਿੱਚ ਆ, ਉਹ ਵੀ ਮੈਰਿਡ ਆ। 35 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ ਯੂਪੀ ਦੇ ਵਿੱਚ, ਬਿਗ ਹਾਊਸ ਆ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। Need qualified beautiful girl, has height 5.6 or above। ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਕੱਦ 5 ਫੁੱਟ 6 ਇੰਚ ਹੋਵੇ ਜਾਂ ਇਸ ਤੋਂ ਜ਼ਿਆਦਾ ਹੋਵੇ। ਇੱਕ ਇਹਨਾਂ ਦੀ ਪੁਰਜ਼ੋਰ ਅਪੀਲ ਆ ਕਿ ਤੇ ਸਿਰਫ ਤੇ ਸਿਰਫ ਜੈਂਟਸ ਹੀ ਇਹਨਾਂ ਨਾਲ ਗੱਲ ਕਰਨ, ਲੜਕੀ ਕੋਈ ਔਰਤ ਇਹਨਾਂ ਨਾਲ ਗੱਲ ਨਾ ਕਰੇ। ਪਤਾ ਨਹੀਂ ਇਹਨਾਂ ਨੂੰ ਕੋਈ ਕੀ ਇਹਨਾਂ ਦੀ ਪ੍ਰੋਬਲਮ ਆ। ਇਹ ਇਹਨਾਂ ਨੇ ਬੇਨਤੀ ਕੀਤੀ ਆ ਵੀ ਸਿਰਫ ਤੇ ਸਿਰਫ ਜੈਂਟਸ ਹੀ ਗੱਲ ਕਰਨ, ਲੇਡੀਜ਼ ਗੱਲ ਨਾ ਕਰਨ। ਇਹ ਲੜਕਾ ਹੁਣ ਇੰਡੀਆ ਆਇਆ ਹੋਇਆ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਡਾਕਟਰ ਉਪਰਿੰਦਰ ਕੌਰ, ਜੱਟ ਸਿੱਖ ਲੜਕੀ, ਬਠਿੰਡਾ area, 1995 date of birth, 5 foot 4 inch ਕੱਦ, qualification MBBS, currently doing MD in microbiology। ਪਿਤਾ ਜੀ ਏਐਸਆਈ ਪੰਜਾਬ ਪੁਲਿਸ ਦੇ ਵਿੱਚ ਜੌਬ ਕਰਦੇ ਨੇ। ਦੋ ਭਰਾ ਨੇ, ਉਹ ਬੀ ਫਾਰਮੇਸੀ ਕੀਤੀ ਉਹਨਾਂ ਦੀ। ਰਿਕੁਆਇਰਮੈਂਟ ਸੁਣੋ। Need handsome tall boy, has equal qualified and well settled।
ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ, ਲੰਬਾ ਲੜਕਾ, ਜਿਹਦੀ ਯੋਗਤਾ ਲੜਕੀ ਦੇ ਬਰਾਬਰ ਦੀ ਹੋਵੇ, ਭਾਵ ਕਿ ਡਾਕਟਰ ਹੋਵੇ, ਵੈਲ ਸੈਟਲਡ ਹੋਵੇ, ਇਹੋ ਜਿਹਾ ਲੜਕਾ ਜੇ ਕੋਈ ਹੈਗਾ, ਰਿਸ਼ਤੇ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲਦਾ। ਅਗਲਾ ਕਰੋ ਜੀ ਰਿਸ਼ਤਾ ਨੋਟ, ਕੈਨੇਡਾ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, PR Canada, Calgary, Bathinda area. 27 ਸਾਲ ਉਮਰ ਆ ਬੇਟੀ ਦੀ, 5 ਫੁੱਟ 8 ਇੰਚ ਕੱਦ ਆ। ਵੈਲ ਕੁਆਲੀਫਾਈਡ ਆ ਲੜਕੀ ਇਹ। ਰਿਕੁਆਇਰਮੈਂਟ ਸੁਣੋ। ਖਾਨਦਾਨੀ ਪਰਿਵਾਰ ਤੋਂ, ਪੜ੍ਹੇ ਲਿਖੇ ਲੜਕੇ, ਚੰਗੀ ਜੌਬ ਕਰਦਾ ਜਾਂ ਆਪਣਾ ਬਿਜ਼ਨਸ ਕਰਦਾ ਹੋਵੇ, ਇਹੋ ਜਿਹੇ ਲੜਕੇ ਦੀ ਜ਼ਰੂਰਤ ਆ। ਮਾਲਵਾ ਅਤੇ ਕੈਲਗਰੀ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਇਹ ਵੀ ਕੈਨੇਡਾ ਤੋਂ ਆ। ਜੱਟ ਸਿੱਖ ਲੜਕਾ, ਕੈਨੇਡਾ PR, Calgary, Bathinda. 29 ਸਾਲ ਉਮਰ, 5 ਫੁੱਟ 11 ਇੰਚ ਕੱਦ। ਇਹ ਲੜਕਾ ਵੈਲ ਕੁਆਲੀਫਾਈਡ ਆ ਜੀ, ਸੋਹਣਾ ਸੁਨੱਖਾ। 18 ਕਿੱਲੇ ਲੜਕੇ ਨੂੰ ਇਹ ਪ੍ਰਾਪਰਟੀ ਆਉਂਦੀ ਆ। ਸ਼ਾਇਦ ਇਹ ਦੋਨੇ ਭੈਣ ਭਰਾ ਨੇ, ਇਹਨਾਂ ਨੇ ਮੈਂਸ਼ਨ ਤਾਂ ਨਹੀਂ ਕੀਤਾ ਇਸ ਤੋਂ ਪਹਿਲੀ ਐਡ ਤੇ, ਇਹ ਐਡ ਦੇ ਵਿੱਚ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਪੜ੍ਹੀ ਲਿਖੀ, ਸਮਝਦਾਰ, ਸਿਆਣੀ ਲੜਕੀ ਦੀ ਜ਼ਰੂਰਤ ਆ। ਮਾਲਵਾ ਖੇਤਰ ਜਾਂ ਕੈਲਗਰੀ ਨੂੰ ਪਹਿਲ ਦਿੱਤੀ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਲੜਕੀ ਦਾ। ਨਾਮ ਕੌਰ, ਰਵਿਦਾਸੀਆ ਸਿੱਖ ਲੜਕੀ, ਫਤਿਹਗੜ੍ਹ ਸਾਹਿਬ, 1993 ਡੇਟ ਆਫ ਬਰਥ, 5 ਫੁੱਟ 3 ਇੰਚ ਕੱਦ, ਕੁਆਲੀਫਿਕੇਸ਼ਨ BA। ਇਹ ਬੇਟੀ ਤਲਾਕਸ਼ੁਦਾ, ਪਰੰਤੂ ਕੋਈ ਬੱਚਾ ਨਹੀਂ, ਬਿਨਾਂ ਬੱਚੇ ਤੋਂ ਆ। ਭਰਾ ਇਹਨਾਂ ਦਾ ਕੈਨੇਡਾ। ਨੀਡ NRI boy ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਵੀ ਲੜਕੀ ਦਾ। ਕੰਬੋਜ ਸਿੱਖ ਲੜਕੀ, ਰਾਜਪੁਰੇ ਤੋਂ, 1997 ਡੇਟ ਆਫ ਬਰਥ, 5 ਫੁੱਟ 7 ਇੰਚ ਕੱਦ, MSc computer science engineering ਇਹਨਾਂ ਦੀ ਕੁਆਲੀਫਿਕੇਸ਼ਨ ਆ। ਪਿਤਾ ਜੀ ਸਰਕਾਰੀ ਜੌਬ ਕਰਦੇ ਨੇ, ਦੋ ਭਰਾ ਨੇ, ਦੋ ਭੈਣਾਂ ਨੇ, ਉਹ ਮੈਰਿਡ ਨੇ। ਵਧੀਆ ਪੜ੍ਹਿਆ ਲਿਖਿਆ, ਸੋਹਣਾ ਸੁਨੱਖਾ, ਵਧੀਆ ਜੌਬ ਕਰਦਾ ਜਾਂ ਵਧੀਆ ਕੋਈ ਆਪਣਾ ਬਿਜ਼ਨਸ, ਵੈਲ ਸੈਟਲਡ ਲੜਕਾ ਹੋਵੇ, ਇਹੋ ਜਿਹੇ ਲੜਕੇ ਦੀ ਜ਼ਰੂਰਤ ਆ। ਪਟਿਆਲੇ ਜ਼ਿਲ੍ਹੇ ਵਾਲੇ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਖੱਤਰੀ ਲੜਕਾ, ਚੱਢਾ ਗੋਤ, 1997 ਡੇਟ ਆਫ ਬਰਥ, ITI ਕੀਤੀ ਹੋਈ ਵਾਇਰਮੈਨ ਦੀ, ਕੰਮ ਕਰਦੇ ਨੇ, ਵੇਰਕਾ ਡਿਸਟ੍ਰੀਬਿਊਟਰ ਨੇ ਅਤੇ ਵੈਰਾਈਟੀ ਸਟੋਰ ਹੈ ਇਹਨਾਂ ਦਾ। ਨੀਡ ਹਾਊਸ ਗਰਲ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਜਲੰਧਰ ਤੋਂ। ਗੌਤਮ ਕੇਸਰ, ਖੱਤਰੀ ਲੜਕਾ, ਜਲੰਧਰ ਏਰੀਆ, 1999 ਡੇਟ ਆਫ ਬਰਥ, 5 foot 9 inch ਕੱਦ, ਕੰਪਿਊਟਰ ਡਿਪਲੋਮਾ ਕੁਆਲੀਫਿਕੇਸ਼ਨ। ਇਹ ਲੜਕਾ ਤਲਾਕਸ਼ੁਦਾ, 2 ਸਾਲ ਦੀ ਬੱਚੀ ਹੈ ਇਹਨਾਂ ਕੋਲ ਇੱਕ।
ਬਿਜ਼ਨਸ ਓਨਰ ਨੇ, ਆਪਣਾ ਬਿਜ਼ਨਸ ਕਰਦੇ ਨੇ, ਮਾਲਕ ਨੇ ਜੀ ਬਿਜ਼ਨਸ ਦੇ। ਭਰਾ ਇਹਨਾਂ ਦਾ PR Australia. Need girl without child, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਲੜਕੀ ਬਿਨਾਂ ਬੱਚੇ ਤੋਂ ਹੋਵੇ, ਇਹਨਾਂ ਦੀ ਜ਼ਰੂਰਤ ਹੈ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਇਹ ਰਿਸ਼ਤੇ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਤਾਂ ਜੋ ਤੁਹਾਡੇ ਨਹੀਂ, ਤੁਹਾਡੇ ਕਿਸੇ ਹੋਰ ਭੈਣ ਭਰਾ ਦੇ ਜ਼ਰੂਰ ਕੰਮ ਆ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।